ਲੋਕ ਸਭਾ ਦਾ ਬਿਗਲ ਵੱਜ ਚੁੱਕਿਆ ਤੇ ਵੱਖ-ਵੱਖ ਪਾਰਟੀ ਸਿਆਸੀ ਜਿਹੜੀ ਕਿ ਧਾਰਮਿਕ ਸਥਲ ਤੇ ਜਾ ਰਹੀਆਂ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਲਗਾਤਾਰ।
ਉਹ ਮੱਥਾ ਟੇਕਣ ਵਾਸਤੇ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਹਾਂ।
ਕੱਲ ਦਾ ਵੀਡੀਓ ਵਾਇਰਲ ਹੋ ਰਿਹਾ ਜੀ, ਬੜਾ ਚਰਚਾ ਚੱਲੀ ਹੈ।
ਤੇ ਅੱਜ ਸਿਰਫ ਮੇਰਾ ਮਕਸਦ ਇਹੀ ਹੈ ਕਿ ਮੈਂ ਪਹਿਲਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ
ਧਰਮ।
ਜੀ ਕਾਂਗਰਸ ਪੂਰੀ
ਪੂਰੀ।
ਕਿਹੜੇ ਕਿਹੜੇ ਧਾਰਮਿਕ ਸਥਲ ਤੇ ਜਾਏ?
ਮੁੱਖ ਮੁੱਦੇ ਆਪਾਂ ਫੇਰ ਗੱਲ ਕਰਾਂਗੇ। ਅੱਜ ਇਹੀ ਗੱਲ ਹੈ ਕਿ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ ਚੜ੍ਹਦੀ ਕਲਾ ਦੀ ਤੇ ਕਾਮਯਾਬੀ ਦੀ।
ਕਿਹੜੇ ਕਿਹੜੇ
ਪਾਰਟੀ ਜੋਸ਼ ਕਿੰਨਾ ਕੁ ਹੈ ਜੀ?
ਬਹੁਤ, ਤੁਸੀਂ ਦੇਖ ਹੀ ਲਿਆ ਜੀ, ਸਾਰੀ ਲੀਡਰਸ਼ਿਪ ਨਾਲ ਹੈ ਜੀ।
ਕਿਹੜੇ ਕਿਹੜੇ ਧਾਰਮਿਕ ਸਥਲ ਤੇ ਜਾਏ?
ਪਹਿਲਾਂ ਇੱਥੋਂ ਸ਼ੁਰੂ ਕੀਤਾ ਜੀ, ਕਿਲੇ ਦੇ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਕੀਤਾ। ਇਸ ਤੋਂ ਬਾਅਦ ਹੁਣ ਮੰਦਿਰ ਜਾਵਾਂਗੇ, ਚਰਚ ਜਾਵਾਂਗੇ ਤੇ ਹਾਜੀ ਰਤਨ ਜਾਵਾਂਗੇ।
ਤਾਂ ਲੋਕਾਂ ਦਾ ਕਿਸ ਤਰ੍ਹਾਂ ਦਾ
ਬਹੁਤ ਸੋਹਣਾ ਰਿਸਪੌਂਸ ਹੈ ਜੀ, ਬਹੁਤ ਸੋਹਣਾ ਰਿਸਪੌਂਸ।
ਤਸਵੀਰਾਂ ਦੇਖ ਰਹੇ ਹੋ ਲਗਾਤਾਰ।
ਦੀ ਸ਼ੁਰੂਆਤ ਕਰ ਦਿੱਤੀ ਹੈ, ਕੀ ਕੀ ਪ੍ਰੋਗਰਾਮ ਰਿਹਾ ਤੁਹਾਡੇ?
ਦੇਖੋ ਜੀ, ਅੱਜ ਮੈਂ ਸਮੁੱਚੀ ਆਪਦੀ ਕਾਂਗਰਸ ਦੀ ਬਠਿੰਡਾ ਸਿਟੀ ਦੀ ਲੀਡਰਸ਼ਿਪ ਨੂੰ ਨਾਲ ਲੈ ਕੇ ਅਸੀਂ ਸਭ ਤੋਂ ਪਹਿਲਾਂ ਤਾਂ ਕਿਲੇ ਦੇ ਗੁਰਦੁਆਰਾ ਸਾਹਿਬ ਗਏ ਹਾਂ, ਉੱਥੇ ਅਰਦਾਸ ਕੀਤੀ ਹੈ ਕਿ ਇਸ ਇਲੈਕਸ਼ਨ ਵਿੱਚ ਕਾਂਗਰਸ ਪਾਰਟੀ ਦੀ, ਜਿਹਦਾ ਮੈਂ ਉਮੀਦਵਾਰ ਬਣ ਕੇ ਇੱਥੇ ਤੁਹਾਡੇ ਵਿਚਕਾਰ ਆਇਆ, ਚੜ੍ਹਦੀ ਕਲਾ ਹੋਵੇ ਤੇ ਵਧੀਆ ਤਰੀਕੇ ਨਾਲ ਸਾਰੇ ਰਲ ਮਿਲ ਕੇ, ਇਕਜੁੱਟ ਹੋ ਕੇ, ਮਿਹਨਤ ਕਰਕੇ ਇਹ ਸੀਟ ਕਾਂਗਰਸ ਦੀ ਝੋਲੀ ਵਿੱਚ ਪਾਈਏ। ਉਸ ਤੋਂ ਬਾਅਦ ਅੱਜ ਅਸੀਂ ਪ੍ਰਾਚੀਨ ਪ੍ਰਾਚੀਨ ਮੰਦਿਰ ਬਜਰੰਗ ਬਲੀ ਜੀ ਦੇ ਇੱਥੇ ਪਹੁੰਚੇ ਹਾਂ, ਪੋਸਟ ਆਫਿਸ ਬਾਜ਼ਾਰ, ਜਿੱਥੇ ਆਸ਼ੀਰਵਾਦ ਲਿੱਤਾ ਹੈ। ਮੈਂ ਸਮਝਦਾ ਕਿ ਕੋਈ ਵੀ ਸ਼ੁਭ ਕੰਮ ਕਰਨ ਤੋਂ ਪਹਿਲਾਂ ਹਰ ਵਾਰ ਹਰ ਕੋਈ ਜਾ ਕੇ ਰੱਬ ਕੋਲੇ, ਭਗਵਾਨ ਕੋਲੇ, ਈਸ਼ਵਰ ਕੋਲੇ, ਮੈਂ ਕਹਿੰਦਾ ਕਿ ਫਰਿਆਦ ਕਰਦਾ ਹੈ, ਆਸ਼ੀਰਵਾਦ ਲੈਂਦਾ ਹੈ। ਸੋ ਉਹ ਅੱਜ ਅਸੀਂ ਇੱਥੇ ਕੀਤਾ ਹੈ ਤੇ ਮੈਂ ਖਾਸ ਕਰਕੇ ਧੰਨਵਾਦੀ ਹਾਂ ਮੇਰੀ ਸਮੁੱਚੀ ਕਾਂਗਰਸ ਦੀ ਟੀਮ ਦਾ ਇੱਥੇ ਬਠਿੰਡੇ ਸ਼ਹਿਰ ਦੀ, ਜਿਹਨੇ ਜਿੱਦਣ ਤੋਂ ਮੇਰਾ ਟਿਕਟ ਐਲਾਨ ਹੋਇਆ ਉਦਣ ਤੋਂ ਹੀ ਆਪਦੇ ਕਮਰ ਕੱਸੇ ਕੱਸ ਕੇ ਇਹਨਾਂ ਨੇ ਆਪਦਾ ਪ੍ਰਚਾਰ ਸ਼ੁਰੂ ਕੀਤਾ ਹੈ। ਤੇ ਮੇਰਾ ਖਿਆਲ ਹੈ ਜਿਹੇ ਜਿਹਾ ਰਿਸਪੌਂਸ ਮੈਨੂੰ ਮਿਲਿਆ ਬਠਿੰਡੇ ਸ਼ਹਿਰ ਚੋਂ ਤੇ ਵੱਖ-ਵੱਖ ਮੰਡੀਆਂ 'ਚ ਜਾਂ ਮੈਂ ਪਿੰਡਾਂ 'ਚ ਜਿੱਥੇ ਆਪਦੇ ਵਰਕਰਾਂ ਨੂੰ ਮਿਲਣ ਗਿਆ, ਮੈਂ ਸਮਝਦਾ ਕਿ ਅਸੀਂ ਬਹੁਤ ਵੱਡੀ ਜਿੱਤ ਵਾਲੇ ਪਾਸੇ ਜਾ ਰਹੇ ਹਾਂ।
ਲਾਡੀ ਹੋ ਗਿਆ ਤੇ ਦੂਸਰੇ ਹੋਰ ਲੋਕ ਦੇ ਵਿਰੋਧ ਕਿਤੇ ਨਾ ਕਿਤੇ
ਮਾਫ ਕਰਨਾ, ਅੱਜ ਅਸੀਂ ਸਿਰਫ ਧਾਰਮਿਕ ਸਥਾਨਾਂ ਤੇ ਆਏ ਹਾਂ ਸਿਆਸੀ ਗੱਲਾਂ ਕਰਨ ਨੂੰ। ਮੁੱਦਿਆਂ ਸਾਰੀ ਕਾਂਗਰਸ ਸਾਰੀ ਕਾਂਗਰਸ ਇਕੱਠੀ ਹੈ ਜੀ, ਕੋਈ ਕਿਸੇ 'ਚ ਮਤਭੇਦ ਨਹੀਂ ਹੈ।
ਫਿਰ ਵੀ ਕਿਵੇਂ ਦੇਖਦੇ ਹੋ? ਜਦੋਂ ਸਿਆਸਤ ਜਵਾਬ ਤਾਂ ਦੇਣੇ ਪੈਣੇ।
ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਇੱਕ ਇੱਕ ਕਾਂਗਰਸ ਦਾ ਲੀਡਰ, ਇੱਕ ਇੱਕ ਕਾਂਗਰਸ ਦਾ ਵਰਕਰ ਮੋਢੇ ਨਾਲ ਮੋਢਾ ਲਾ ਕੇ, ਇੱਕ ਤੋਂ ਅੱਗੇ ਹੋ ਕੇ ਕਾਂਗਰਸ ਵਾਸਤੇ ਤੇ ਮੇਰੇ ਵਾਸਤੇ ਕੰਮ ਕਰਨਗੇ।
ਜਟਾਣੇ ਨੇ ਵੀ ਕਾਫੀ ਇਕੱਠ ਕੀਤਾ ਕੱਲ ਤੁਹਾਡੇ ਖਿਲਾਫ।
ਮੈਂ ਕਹਿ ਤਾ ਤੁਹਾਨੂੰ, ਸਾਰੇ ਇਕੱਠੇ ਹੋਣਗੇ ਜੀ।